ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ channel Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਸਾਬਤ ਹਰੀ ਮੂੰਗੀ ਅਤੇ ਦਲੇ ਹੋਏ ਚਣੇ ਦੀ ਮਿਕਸ ਦਾਲ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਨਾ ਨਾ ਭੁੱਲਣਾ। ਤੇ ਆਓ ਆਪਾਂ ਸ਼ੁਰੂਆਤ ਕਰਦੇ ਹਾਂ ਅੱਜ ਦੀ ਰੈਸਪੀ ਦੀ। ਸਭ ਤੋਂ ਪਹਿਲਾਂ ਅੱਧੀ ਕੌਲੀ ਆਪਾਂ ਹਰੀ ਮੂੰਗੀ ਦੀ ਲਈ ਹੈ, ਕਿਉਂਕਿ ਆਪਾਂ ਘੱਟ ਕੁਆਂਟਿਟੀ 'ਚ ਬਣਾ ਰਹੇ ਹਾਂ। ਤੇ ਚੌਥਾ ਹਿੱਸਾ ਕੌਲੀ ਦਾ ਆਪਾਂ ਚਨੇ ਦੀ ਦਾਲ ਲਈ ਹੈ, ਕਿਉਂਕਿ ਇਹ ਥੋੜ੍ਹੀ ਘੱਟ ਪਾਉਣੀ ਹੈ ਹਰੀ ਮੂੰਗੀ ਤੋਂ। ਤੇ ਇਹਨਾਂ ਦੋਨਾਂ ਨੂੰ ਅਸੀਂ ਮਿਕਸ ਕਰਕੇ ਪਾਣੀ ਵਿੱਚ ਭਿਗੋ ਦੇਵਾਂਗੇ। ਇਹ ਤੁਸੀਂ ਆਪਣੀ ਮਰਜ਼ੀ ਅਨੁਸਾਰ ਜਿੰਨਾ ਟਾਈਮ ਚਾਹੋ ਭਿਓ ਸਕਦੇ ਹੋ, 1 ਘੰਟਾ ਵੀ ਭਿਓ ਸਕਦੇ ਹੋ, ਅੱਧਾ ਘੰਟਾ ਵੀ, ਜਿੰਨਾ ਤੁਹਾਡੇ ਕੋਲ ਟਾਈਮ ਹੈ। ਮੈਂ ਇਸ ਨੂੰ ਪਾਣੀ ਵਿੱਚ 1 ਘੰਟੇ ਲਈ ਭਿਉਣ ਲੱਗੀ ਹਾਂ। ਤੇ ਹੁਣ ਅਸੀਂ ਇਸ ਨੂੰ ਮਿੱਟੀ ਦੇ ਭਾਂਡੇ ਵਿੱਚ ਬਣਾਵਾਂਗੇ, ਤਾਂ ਕਰਕੇ ਮੈਂ ਵੱਧ ਟਾਈਮ ਭਿਉਂਤਾ ਹੈ। ਮਿੱਟੀ ਦੇ ਭਾਂਡੇ ਨੂੰ ਅਸੀਂ ਜ਼ਿਆਦਾ ਸੇਕ 'ਤੇ ਨਹੀਂ ਰੱਖ ਸਕਦੇ, ਇਸ ਲਈ ਅਸੀਂ ਇਸ ਨੂੰ ਮੀਡੀਅਮ ਫਲੇਮ 'ਤੇ ਹੀ ਦਾਲ ਨੂੰ ਪੱਕਣ ਲਈ ਰੱਖਾਂਗੇ। ਤੇ ਮਿੱਟੀ ਦੇ ਭਾਂਡੇ ਵਾਲੀ ਦਾਲ ਬਹੁਤ ਹੀ ਸਵਾਦ ਬਣਦੀ ਹੈ। ਤੇ ਇਹ ਕਿਰਕਲੈਂਡ ਦਾ ਕੋਕੋਨਟ ਆਇਲ ਹੈ ਤੇ ਇਹ ਕੋਲਡ ਪ੍ਰੈਸਡ ਹੁੰਦਾ ਹੈ, ਇਹ ਬਹੁਤ ਵਧੀਆ ਹੁੰਦਾ ਹੈ। ਤੇ ਇਸ ਨੂੰ ਵੀ ਅਸੀਂ ਇਸ ਵਿੱਚ ਪਾਵਾਂਗੇ ਥੋੜ੍ਹਾ ਜਿਹਾ। ਇਸ ਨੂੰ ਅਸੀਂ ਰਿਫਾਇੰਡ ਦੇਸੀ ਘਿਓ ਵਾਂਗ ਯੂਜ਼ ਕਰ ਸਕਦੇ ਹਾਂ। ਤੇ ਅਸੀਂ ਇਸ ਨੂੰ ਦਾਲ ਉਬਲੇ ਨਾ, ਇਸ ਲਈ ਅਸੀਂ ਇਸ ਨੂੰ ਥੋੜ੍ਹਾ ਜਿਹਾ ਇਸ ਵਿੱਚ ਐਡ ਕਰਾਂਗੇ। ਤੇ ਇਹ ਕੋਲਡ ਪ੍ਰੈਸਡ ਹੁੰਦਾ ਹੈ, ਇਹ ਬਹੁਤ ਵਧੀਆ ਹੁੰਦਾ ਵਾ ਸਾਡੀ ਡੇਲੀ ਰੂਟੀਨ ਲਈ। ਅਸੀਂ ਸਿਰ 'ਤੇ ਵੀ ਇਹਨੂੰ ਯੂਜ਼ ਕਰ ਸਕਦੇ ਹਾਂ। ਤੇ ਅਸੀਂ ਇਸ ਵਿੱਚ ਹਲਦੀ ਤੇ ਨਮਕ ਐਡ ਕਰ ਦੇਵਾਂਗੇ ਦਾਲ ਵਿੱਚ ਅਤੇ ਇਸ ਨੂੰ ਢੱਕ ਕੇ ਪੱਕਣ ਲਈ ਘੱਟ ਸੇਕ 'ਤੇ ਰੱਖ ਦੇਵਾਂਗੇ। ਦੋ ਸੁੱਕੀਆਂ ਹੋਈਆਂ ਲਾਲ ਮਿਰਚ ਵੀ ਅਸੀਂ ਇਸ ਵਿੱਚ ਐਡ ਕਰ ਦੇਵਾਂਗੇ, ਇਸ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਹੈ। ਇਸ ਨੂੰ ਚਾਹੋ ਤਾਂ ਵਿੱਚ ਹੀ ਆਪਾਂ ਘੋਟ ਸਕਦੇ ਹਾਂ, ਜੇ ਤੁਸੀਂ ਨਹੀਂ ਪਸੰਦ ਕਰਦੇ ਤਾਂ ਇਹਨਾਂ ਨੂੰ ਲਾਸਟ ਵਿੱਚ ਕੱਢ ਵੀ ਸਕਦੇ ਹੋ। ਤੇ ਆਪਾਂ ਨਮਕ ਹਲਦੀ ਨੂੰ ਮਿਕਸ ਕਰ ਦਿੱਤਾ ਹੈ ਤੇ ਹੁਣ ਇਸ ਨੂੰ ਆਪਾਂ ਢੱਕ ਦੇਵਾਂਗੇ ਅਤੇ ਪੱਕਣ ਲਈ ਰੱਖ ਦਿੱਤਾ ਹੈ। ਤੇ ਵਿੱਚ ਵਿੱਚ ਆਪਾਂ ਇਸ ਨੂੰ ਚੈੱਕ ਕਰਦੇ ਰਵਾਂਗੇ।
ਨਾਲ ਹੁੰਦੇ ਹੀ ਅਸੀਂ ਦੂਸਰੀ ਸਾਈਡ ਪੈਨ ਵਿੱਚ ਤੜਕਾ ਤਿਆਰ ਕਰ ਲਵਾਂਗੇ। ਉਹਦੇ ਲਈ ਅਸੀਂ 2 ਚਮਚ ਦੇਸੀ ਘਿਓ ਲਵਾਂਗੇ ਅਤੇ ਉਸ ਨੂੰ ਮੈਲਟ ਕਰਕੇ ਉਸ ਵਿੱਚ ਅਸੀਂ ਸਾਬਤ ਜੀਰਾ ਅਤੇ ਧਨੀਆ ਪਾ ਲਵਾਂਗੇ ਅਤੇ ਉਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰ ਲਵਾਂਗੇ। ਜਦੋਂ ਫਰਾਈ ਹੋ ਗਏ ਤਾਂ ਅਸੀਂ ਸਭ ਤੋਂ ਪਹਿਲਾਂ ਉਹਨਾਂ ਵਿੱਚ ਲਸਣ ਪਾਵਾਂਗੇ। ਲਸਣ ਨੂੰ ਅਸੀਂ 1 ਮਿੰਟ ਲਈ ਭੁੰਨਾਂਗੇ ਅਤੇ ਉਸ ਤੋਂ ਬਾਅਦ ਅਸੀਂ ਇਸ ਵਿੱਚ ਪਿਆਜ਼, ਅਦਰਕ, ਹਰੀਆਂ ਮਿਰਚਾਂ ਤਿੰਨਾਂ ਨੂੰ ਪਾ ਲਵਾਂਗੇ ਅਤੇ ਇਹਨਾਂ ਨੂੰ ਅਸੀਂ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਜਦੋਂ ਤੱਕ ਇਹ ਸੁਨਹਿਰੀ ਜਿਹਾ ਕਲਰ ਨਹੀਂ ਹੋ ਜਾਂਦਾ, ਓਨਾ ਚਿਰ ਅਸੀਂ ਇਹਨਾਂ ਨੂੰ ਫਰਾਈ ਕਰਦੇ ਰਵਾਂਗੇ ਅਤੇ ਨਾਲ ਹਿਲਾਉਂਦੇ ਰਵਾਂਗੇ ਤਾਂ ਜੋ ਤੜਕਾ ਜਲ ਨਾ ਜਾਵੇ। ਤੜਕਾ ਆਪਣਾ ਕਾਫੀ ਹੱਦ ਤੱਕ ਬਣ ਚੁੱਕਿਆ ਹੈ ਅਤੇ ਹੁਣ ਆਪਾਂ ਇਸ ਵਿੱਚ ਲਾਸਟ 'ਤੇ ਟਮਾਟਰ ਨੂੰ ਐਡ ਕਰ ਦੇਵਾਂਗੇ ਤਾਂ ਜੋ ਉਹ ਵੀ ਪੱਕ ਜਾਵੇ ਅਤੇ ਫਿਰ ਅਸੀਂ ਇਸ ਨੂੰ ਪਕਾਉਂਦੇ ਰਹਿਣਾ ਹੈ। ਜਿੰਨਾ ਚਿਰ ਟਮਾਟਰ ਗਲ ਨਹੀਂ ਜਾਂਦਾ ਤਾਂ ਓਨਾ ਚਿਰ ਅਸੀਂ ਤੜਕੇ ਨੂੰ ਹਿਲਾਉਂਦੇ ਹੋਏ ਪਕਾਉਂਦੇ ਰਹਿਣਾ ਹੈ। ਹਾਂਜੀ, ਤੜਕਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਅਤੇ ਆਪਾਂ ਇੱਥੇ ਕੋਈ ਵੀ ਐਕਸਟਰਾ ਮਸਾਲਾ ਯੂਜ਼ ਨਹੀਂ ਕਰਾਂਗੇ। ਮਿੱਟੀ ਦੇ ਭਾਂਡੇ ਵਿੱਚ ਦਾਲ ਬਣਾਉਣ ਦਾ ਮਕਸਦ ਇਹੀ ਹੁੰਦਾ ਹੈ ਕਿ ਦਾਲ ਬਿਲਕੁਲ ਸਾਦੀ ਅਤੇ ਸਿੰਪਲ ਹੋਵੇ। ਇਹ ਨਹੀਂ ਕਿ ਦਾਲ ਅਸੀਂ ਮਿੱਟੀ ਦੇ ਭਾਂਡੇ ਵਿੱਚ ਬਣਾ ਰਹੇ ਹਾਂ ਅਤੇ ਮਸਾਲੇ ਅਸੀਂ ਉਸ ਵਿੱਚ ਤਰ੍ਹਾਂ ਤਰ੍ਹਾਂ ਦੇ ਪਾ ਰਹੇ ਹਾਂ, ਫਿਰ ਉਸਦਾ ਕੋਈ ਵੀ ਫਾਇਦਾ ਨਹੀਂ ਹੁੰਦਾ। ਤਾਂ ਇੱਧਰ ਸਾਡੀ ਦਾਲ ਵੀ ਬਣ ਕੇ ਬਿਲਕੁਲ ਤਿਆਰ ਹੈ। ਤਾਂ ਹੁਣ ਅਸੀਂ ਇਸ ਵਿੱਚ ਤੜਕਾ ਮਿਕਸ ਕਰ ਲਵਾਂਗੇ ਅਤੇ ਧਨੀਆ ਵੀ ਆਪਾਂ ਪਾ ਦਿੱਤਾ ਹੈ, ਤੜਕੇ ਵਿੱਚ ਹੀ ਰੱਖ ਲਿਆ ਹੈ ਪਾ ਕੇ। ਤਾਂ ਹੁਣ ਆਪਾਂ ਧਨੀਆ ਅਤੇ ਤੜਕਾ ਦਾਲ ਵਿੱਚ ਮਿਕਸ ਕਰ ਦੇਵਾਂਗੇ।
ਹਾਂਜੀ, ਦਾਲ ਬਣ ਕੇ ਆਪਣੀ ਤਿਆਰ ਹੈ। ਤੁਸੀਂ ਇਸ ਨੂੰ ਰੋਟੀ, ਪੂਰੀ, ਪਰਾਠਾ, ਚਾਵਲ ਕਿਸੇ ਵੀ ਚੀਜ਼ ਨਾਲ ਲੈ ਸਕਦੇ ਹੋ ਅਤੇ ਮਿੱਟੀ ਦੇ ਭਾਂਡੇ ਵਿੱਚ ਬਣੀ ਹੋਈ ਦਾਲ ਦਾ ਅਲੱਗ ਹੀ ਟੇਸਟ ਹੁੰਦਾ ਹੈ। ਅਤੇ ਤੁਸੀਂ ਵੀ ਬਣਾ ਕੇ ਦੇਖਣਾ ਕਿ ਕਿਸ ਤਰ੍ਹਾਂ ਦਾ ਤੁਹਾਡਾ ਐਕਸਪੀਰੀਅੰਸ ਰਹਿੰਦਾ ਹੈ। ਅਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਕਮੈਂਟਸ ਕਰਕੇ ਦੱਸਣਾ ਕਿ ਤੁਹਾਨੂੰ ਕਿੱਦਾਂ ਲੱਗੀ, ਜਾਂ ਜੇਕਰ ਤੁਸੀਂ ਵੀ ਬਣਾਈ ਹੈ ਤਾਂ ਤੁਹਾਡੀ ਦਾਲ ਕਿਸ ਤਰ੍ਹਾਂ ਬਣੀ ਮਿੱਟੀ ਦੇ ਭਾਂਡੇ ਵਿੱਚ। ਅਤੇ ਹੁਣ ਆਪਾਂ ਇਸ ਨੂੰ ਸਰਵਿੰਗ ਬਾਉਲ ਵਿੱਚ ਪਾਵਾਂਗੇ ਅਤੇ ਸਰਵ ਕਰਾਂਗੇ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।